ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਨਿਊ ਵੀਡੀਓ ਦੇ ਨਾਲ ਅਸੀਂ ਫਿਰ ਤੋਂ ਆ ਗਏ ਹਾਂ। ਤੇ ਇੱਧਰ ਅਸੀਂ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਹੋ ਚੁੱਕੇ ਹਾਂ ਫ੍ਰੀ, ਤੇ ਕੰਮ ਜਿਹੜਾ ਸੀ ਸਾਫ਼ ਸਫਾਈਆਂ ਦਾ ਕਰ ਲਿਆ ਵਾ। ਤੁਸੀਂ ਦੇਖ ਸਕਦੇ ਜੇ ਕੱਪੜੇ ਲੀੜੇ ਸਾਰੇ ਸਾਂਭ ਕੇ ਤੇ ਸਾਫ਼ ਸਫਾਈ ਝਾੜੂ ਫੇਰ ਕੇ ਅਸੀਂ ਹੋ ਚੁੱਕੇ ਹਾਂ ਫ੍ਰੀ। ਲੇਕਿਨ ਅੱਜ ਅਸੀਂ ਥੋੜ੍ਹਾ ਜਿਹਾ ਹੋਰ ਕੰਮ ਕਰਨ ਲੱਗੇ ਸੀ ਤੇ ਮੈਂ ਚੌਲ ਜਿਹੜੇ ਨੇ ਉਹ ਕੱਢ ਲਏ ਸੀ ਬਾਹਰ, ਤੇ ਬਾਹਰ ਝਾੜੂ ਫੇਰ ਕੇ ਸਵੇਰ ਦਾ। ਤੇ ਇੱਧਰ ਚੌਲ ਜਿਹੜੇ ਨੇ ਮੈਂ ਕੱਢ ਕੇ ਬਾਲਟੀਆਂ ਦੇ ਵਿੱਚ ਰੱਖੇ ਨੇ, ਤੇ ਸਾਰੇ ਤਰ੍ਹਾਂ ਦੇ ਚੌਲ। ਤੇ ਇੱਧਰ ਝੋਨਾ ਹੈ ਜਿਹੜਾ ਮਤਲਬ ਵੀ ਦੇਣਾ ਵਾ ਹਜੇ, ਦੇ ਕੇ ਤੇ ਚੌਲ ਜਿਹੜੇ ਨੇ ਉਹ ਲਿਆਉਣੇ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਜੇ ਮੈਂ ਸਵੇਰ ਦਾ ਖਲਾਰ ਸਾਰਾ ਜਿਹੜਾ ਆਪਣਾ ਸਾਫ਼ ਸਫਾਈ ਦਾ ਸਾਂਭ ਲਿਆ ਤੇ ਝਾੜੂ ਫੇਰ ਕੇ, ਤੇ ਤੁਸੀਂ ਦੇਖ ਸਕਦੇ ਸਾਫ਼ ਸਫਾਈ। ਤੇ ਜਿਹੜੇ ਚੌਲ ਨੇ ਬਾਲਟੀਆਂ ਦੇ ਵਿੱਚ ਉਹਨਾਂ ਦਾ ਅਸੀਂ ਕਰਾਂਗੇ। ਤੁਸੀਂ ਦੇਖ ਸਕਦੇ ਜੇ ਕਾਫੀ ਪੁਰਾਣੇ ਜਿਹੇ ਚੌਲ ਨੇ, ਬੜੇ ਜ਼ਿਆਦਾ ਪੁਰਾਣੇ ਨੇ ਚੌਲ। ਤੇ ਇੱਧਰ ਗਿਆਰਾਂ ਇੱਕੀ ਦੇ ਨੇ ਇਹਦੇ ਵਿੱਚ, ਇਹ ਗਿਆਰਾਂ ਇੱਕੀ ਦੇ ਚੌਲ ਨੇ, ਤੁਹਾਨੂੰ ਦਿਖਾਉਂਦੀ ਹਾਂ ਇਹ ਵਾਲੇ। ਤੇ ਇਹ ਬੜੇ ਜ਼ਿਆਦਾ ਪੁਰਾਣੇ ਨੇ ਚੌਲ। ਤੇ ਬਾਕੀ ਜਿਹੜਾ ਵਾ ਉਹ ਇਹ ਦੂਜੀ ਆ ਪਰਮਲ ਆ, ਤੇ ਪਰਮਲ ਦੇ ਕੇ ਅਸੀਂ ਤੇ ਇਹਦੇ ਥਾਂ ਤੇ ਅਸੀਂ ਫਿਰ ਮਤਲਬ ਦੂਜਾ ਝੋਨਾ ਲੈ ਆਵਾਂਗੇ ਬਰੀਕ ਵਾਲਾ ਤੇ ਪਰਮਲ ਦਾ, ਤੇ ਉਹ ਜਿਹੜੇ ਨੇ ਫਿਰ ਅਸੀਂ ਛਡਾ ਲਾਂਗੇ। ਤੇ ਇੱਧਰ ਮੈਂ ਡਰੰਮੀ ਵਗੈਰਾ ਪੁਰਾਣੀ ਜਿਹੜੀ ਬਾਹਰ ਕੱਢਤੀ ਰਸੋਈ ਚੋਂ, ਤੇ ਬਾਲਟੀਆਂ ਵੀ ਕੱਢੀਆਂ ਸੀ। ਤੇ ਇੱਧਰ ਤੁਸੀਂ ਦੇਖ ਸਕਦੇ ਜੇ ਨਿੱਕੇ ਜਿਹੇ ਗਰਮੀ ਦੇ ਵਿੱਚ ਵੀ ਚੌਲ ਪਾ ਕੇ ਰੱਖੇ ਨੇ। ਇਹ ਵੀ ਗਿਆਰਾਂ ਇੱਕੀ ਦੇ ਚੌਲ ਨੇ, ਇਹ ਵੀ ਬੜੇ ਪੁਰਾਣੇ ਨੇ, ਬੜੇ ਜ਼ਿਆਦਾ। ਤੇ ਇਹਨਾਂ ਨੂੰ ਹੁਣ ਅਸੀਂ ਵਰਤ ਵੁਰਤ ਲੈਣਾ ਹੈ, ਤੇ ਜਿਹੜੇ ਨਿਊ ਆ ਉਹ ਨਵੀਂ ਬਾਲਟੀਆਂ ਦੇ ਵਿੱਚ ਪਾ ਕੇ ਰੱਖ ਲੈਣੇ ਨੇ, ਕਿਉਂਕਿ ਫਿਰ ਉਹ ਨਵੇਂ ਜਿਹੜੇ ਉਹ ਹਜੇ ਨਹੀਂ ਵਰਤੇ ਜਾਣੇ ਹੈਗੇ। ਤੇ ਇਸ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਕਿ ਨਵੇਂ ਚੌਲ ਜਿਹੜੇ ਨੇ ਉਹ ਹਜੇ ਬਿਲਕੁਲ ਵੀ ਨਹੀਂ ਬਣਨੇ, ਕਿਉਂਕਿ ਉਹ ਸਹੀ ਤਰੀਕੇ ਨਾਲ ਨਹੀਂ ਬਣਦੇ ਹੈਗੇ। ਤੇ ਜਿਹੜੇ ਪੁਰਾਣੇ ਚੌਲ ਨੇ ਉਹ ਵਧੀਆ ਬਣਦੇ ਨੇ। ਇਸ ਕਰਕੇ ਅਸੀਂ ਜਿਹੜੇ ਪੁਰਾਣੇ ਚੌਲ ਨੇ ਉਹਨਾਂ ਨੂੰ ਕੱਢ ਕੇ ਵਰਤਣ ਵਾਸਤੇ ਰੱਖ ਲੈਣਾ ਵਾ, ਤੇ ਜਿਹੜੇ ਨਵੇਂ ਚੌਲ ਨੇ ਉਹਨਾਂ ਨੂੰ ਅਸੀਂ ਬਾਲਟੀਆਂ ਦੇ ਵਿੱਚ ਪਾ ਕੇ ਰੱਖ ਦੇਣਾ। ਫਿਰ ਅਗਲੇ ਸਾਲ ਅਸੀਂ ਜਿਹੜੇ ਨਵੇਂ ਚੌਲ ਨੇ ਪੁਰਾਣੇ ਜਦੋਂ ਹੋ ਜਾਣਗੇ ਉਹ ਫਿਰ ਅਸੀਂ ਉਦੋਂ ਵਰਤ ਲੈਣੇ ਨੇ। ਤੇ ਬਾਕੀ ਵੀਡੀਓ ਮੇਰੀਆਂ ਘੱਟ ਹੀ ਆਉਣ ਡੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਥੋੜ੍ਹਾ ਜਿਹਾ ਬੱਚਿਆਂ ਨੂੰ ਪੜ੍ਹਾਉਣ ਪੜ੍ਹਾਉਣਾ ਵੀ ਪੈਂਦਾ ਵਾ, ਪੇਪਰ ਉਹਨਾਂ ਦੇ ਸ਼ੁਰੂ ਹੋ ਗਏ ਨੇ। ਤੇ ਇੱਦਾਂ ਹੀ ਮੈਂ ਮਤਲਬ ਟਾਈਮ ਵੀ ਤੁਹਾਨੂੰ ਪਤਾ ਆ, ਹੁਣ ਸਿਆਲੀ ਦਿਨ ਛੋਟੇ ਛੋਟੇ ਨੇ ਤੇ ਝੱਟ ਹੀ ਟਾਈਮ ਹੋ ਜਾਂਦਾ ਵਾ। ਤੇ ਇਸ ਕਰਕੇ ਫਿਰ ਕੰਮ ਕਾਰ, ਕੱਪੜੇ ਲੀੜੇ ਦਾ, ਫਿਰ ਸਾਫ਼ ਸਫਾਈਆਂ ਦਾ ਕੰਮ ਬੜਾ ਜ਼ਿਆਦਾ ਪੈਂਦਾ ਹੈ, ਤੇ ਇਸ ਕਰਕੇ ਫਿਰ ਮੇਰਾ ਟਾਈਮ ਵੀ ਘੱਟ ਲੱਗਦਾ ਵੀਡੀਓ ਬਣਾਉਣ ਦਾ। ਤੇ ਇਸ ਕਰਕੇ ਮੇਰੇ ਕੋਲ ਹੁਣ ਕੋਈ ਵੀ ਨਹੀਂ ਵਲੋਗ ਪਿਆ। ਤੇ ਅੱਜ ਵੀ ਤੁਸੀਂ ਦੇਖ ਸਕਦੇ ਜੀ ਮੌਸਮ ਜਿਹੜਾ ਬਾਹਰ ਧੁੰਦ ਜਿਹੜੀ ਉਹ ਪਈ ਹੁੰਦੀ ਆ, ਸਵੇਰ ਤੋਂ ਹੀ ਪੈ ਜਾਂਦੀ ਆ, ਤੇ ਬਹੁਤ ਹੀ ਜ਼ਿਆਦਾ ਧੁੰਦ ਜਿਹੜੀ ਉਹ ਪੈਂਦੀ ਆ ਹੁਣ। ਤੇ ਮੌਸਮ ਜਿਹੜਾ ਨਾ ਇਵੇਂ ਦਾ ਹੀ ਚੱਲ ਰਿਹਾ ਆ, ਧੁੰਦ ਬਹੁਤ ਜ਼ਿਆਦਾ ਪੈਂਦੀ ਆ, ਠੰਡ ਵੀ ਇੱਕਦਮ ਹੀ ਜਿਹੜਾ ਮਤਲਬ ਅੱਗੇ ਗਿਆਰ੍ਹਵੇਂ ਮਹੀਨੇ 'ਚ ਧੁੰਦ ਨਹੀਂ ਸੀ ਪੈਂਦੀ, ਲੇਕਿਨ ਐਤਕੀ ਪਤਾ ਨਹੀਂ ਕੀ ਗੱਲ ਹੈ, ਗਿਆਰ੍ਹਵੇਂ ਮਹੀਨੇ ਦੇ ਵਿੱਚ ਇੰਨੀ ਜ਼ਿਆਦਾ ਧੁੰਦ ਪੈਣ ਡਈ ਆ।
ਤੇ ਕੁਝ ਪੋਲਿਊਸ਼ਨ ਜੇ ਕਰਕੇ ਵੀ ਦੀਵਾਲੀ ਕਰਕੇ ਵੀ, ਉਹਦੇ ਕਰਕੇ ਵੀ ਜ਼ਿਆਦਾ ਮਤਲਬ ਵੀ ਹੋਇਆ ਆ, ਮੌਸਮ ਇੱਦਾਂ ਦਾ ਖਰਾਬ ਜਿਹਾ ਧੂੰਏਂ ਕਰਕੇ। ਤੇ ਬਾਕੀ ਮੇਰੇ ਵਲੋਗ ਤਾਂ ਤੁਸੀਂ ਵੇਖਦੇ ਰਹਿੰਦੇ ਜੇ। ਤੇ ਚੌਲ ਮੈਂ ਹੁਣ ਲੱਗੀ ਹਾਂ ਸਾਫ਼ ਕਰਕੇ ਸਾਫ਼ ਕਰਕੇ ਰੱਖਣ ਲੱਗੀ ਹਾਂ ਇਹਨਾਂ ਨੂੰ, ਤੇ ਛੱਟ ਲੈਣੇ ਨੇ ਉਹ ਛਾਨਣੀ ਦੇ ਰਾਹੀਂ ਛਾਣ ਛੱਟ ਕੇ ਤੇ ਫਿਰ ਇਹਨਾਂ ਨੂੰ ਮੈਂ ਸਾਫ਼ ਕਰ ਲੈਣਾ ਵਾ। ਤੇ ਚਲੋ ਫਿਰ ਕਰਦੇ ਹਾਂ ਚੌਲ ਸਾਫ਼। ਇਹਨਾਂ ਦੇ ਵਿੱਚ ਮਾਂਹ ਜਿਹੜੇ ਚੌਲਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਮਾਂਹ ਜਿਹੜੇ ਨੇ ਕੱਢਣੇ ਨੇ ਤੇ ਮਾਂਹ ਚੌਲ ਜਿਹੜੇ ਨੇ ਅਲੱਗ ਕਰਨੇ ਨੇ। ਆਹ ਚੌਲ ਅਲੱਗ ਹੋਈ ਜਾਣ ਡੇ ਨੇ ਤੇ ਮਾਂਹ ਜਿਹੜੇ ਨੇ ਉਹ ਇਹਦੇ ਵਿੱਚ ਹੀ ਜਿਹੜੇ ਅਸੀਂ ਕਿਸੇ ਹੋਰ ਭਾਂਡੇ ਵਿੱਚ ਕੱਢ ਲਾਂਗੇ। ਇਹ ਖਿਚੜੀ ਸੀ ਤੇ ਖਿਚੜੀ ਵਿੱਚੋਂ ਮਾਂਹ ਕੱਢਣ ਡੇ ਆ। ਤੁਹਾਨੂੰ ਪਤਾ ਗੁਰਦੁਆਰੇ ਜਦੋਂ ਚੜਾਉਂਦੇ ਖਿਚੜੀ ਤੇ ਉਹ ਆਈ ਸੀ ਤੇ ਉਹਦੇ ਵਿੱਚੋਂ ਅਸੀਂ ਜਿਹੜੇ ਮਾਂਹ ਨੇ ਉਹ ਵੱਖਰੇ ਕਰਨੇ ਨੇ। ਥੋੜ੍ਹੇ ਬਹੁਤੇ ਚੌਲ ਰਹਿ ਜਾਣੇ ਵਿੱਚ, ਬਾਕੀ ਦੇ ਅਸੀਂ ਬਾਅਦ 'ਚ ਕੱਢ ਲਾਂਗੇ। ਜਿਹੜੇ ਥੋੜ੍ਹੇ ਬਹੁਤੇ ਚੌਲ ਰਹਿ ਜਾਣਗੇ, ਇੰਨੇ ਕੁ ਮਾਂਹ ਨਿਕਲ ਆਏ ਨੇ। ਲਓ ਜੀ, ਇੱਥੇ ਸਾਡੇ ਮਾਂਵਾਂ ਦੀ ਸਫਾਈ ਹੋ ਗਈ ਆ। ਮਾਂਹ ਨਿਕਲ ਆਏ ਵਿੱਚੋਂ ਇੰਨੇ ਕੁ ਤੇ ਇੰਨੇ ਕੁ ਮਾਂਹ ਨਿਕਲ ਆਏ। ਇਹ ਨਾ ਦੇਸੀ ਮਾਂਹ ਜਿਹੜੇ ਆਮ ਸਾਡੇ ਇੱਧਰ ਪੈਲੀਆਂ ਦੇ ਵਿੱਚ ਜਿਹੜੇ ਬੀਜਦੇ ਨੇ ਨਾ, ਉਹ ਵਾਲੇ ਮਾਂਹ ਆ ਤੇ ਨਿਕਲ ਆਏ ਨੇ ਸਾਡੇ ਇਹ। ਇਹ ਸਾਡੇ ਹਜ਼ਾਰਾਂ ਇੱਕੀ ਦੇ ਚੌਲ ਅਸੀਂ ਇਹ ਬਾਲਟੀ 'ਚ ਪੁਰਾਣੇ ਤੋਂ ਪੁਰਾਣੇ ਹੀ ਰੱਖੇ ਸੀ। ਤੇ ਇੱਧਰ ਵੀ ਸਾਡੇ ਚੌਲ ਨੇ ਜਿਹੜੇ ਦੂਜੇ ਨੇ ਪਰਮਲ, ਨਹੀਂ ਪਰਮਲ ਨਹੀਂ ਆ, ਉਹਨਾਂ ਨੂੰ ਕੀ ਬੋਲਦੇ ਆ, ਛੋਟੇ ਛੋਟੇ ਚੌਲ ਹੁੰਦੇ ਨੇ ਜਿਹੜੇ, ਦੇਵਗੌੜਾ, ਹਾਂ ਦੇਵਗੌੜੇ ਦੇ ਚੌਲ ਨੇ ਆਹ ਵਾਲੇ ਦੇਵਗੌੜਾ। ਤੇ ਇੱਧਰ ਗਿਆਰਾਂ ਇੱਕੀ ਹੈ ਬਾਲਟੀ ਵਿੱਚ ਤੇ ਇਹ ਹੈਗੇ ਨੇ ਨਿਊ ਚੌਲ ਜਿਹੜੇ ਹੁਣ ਜੇ ਛੜਾਏ ਨੇ ਹਨਾ, ਇਹਨਾਂ ਦੀ ਅਸੀਂ ਸਾਫ਼ ਸਫਾਈ ਨਹੀਂ ਕਰਨੀ। ਤੇ ਇੱਧਰ ਵੀ ਇਹਦੇ ਵਿੱਚ ਵੀ ਗਿਆਰਾਂ ਇੱਕੀ ਨੇ ਤੇ ਇਹਨਾਂ ਵਿੱਚੋਂ ਮਾਂਹ ਮੈਂ ਕੱਢ ਲਏ ਨੇ ਤੇ ਥੋੜ੍ਹੇ ਬਹੁਤ ਰਹਿ ਗਏ ਨੇ, ਉਹ ਅਸੀਂ ਜਦੋਂ ਬਣਾਇਆ ਕਰਾਂਗੇ ਉਦੋਂ ਕੱਢ ਲਿਆ ਕਰਾਂਗੇ। ਤੇ ਲਓ ਜੀ, ਸਾਡੇ ਚੌਲਾਂ ਦੀ ਹੋ ਗਈ ਆ ਸਾਫ਼ ਸਫਾਈ ਹੋ ਚੁੱਕੀ ਆ।
ਤੇ ਇੱਧਰ ਤੁਸੀਂ ਦੇਖ ਸਕਦੇ ਮੇਰੇ ਹੱਥ ਵੀ ਕਿੰਨੇ ਚਿੱਟੇ ਹੋ ਗਏ ਨੇ ਚੌਲਾਂ ਨਾਲ ਸਾਫ਼ ਸਫਾਈ ਕਰਦੇ ਹਾਂ। ਤੇ ਸਾਡੇ ਚੌਲਾਂ ਦੀ ਸਾਫ਼ ਸਫਾਈ ਹੋ ਚੁੱਕੀ ਆ ਤੇ ਅਸੀਂ ਹੁਣ ਲੱਗੇ ਇਹਨਾਂ ਨੂੰ ਸਾਂਭਣ ਤੇ ਅੰਦਰ ਰੱਖ ਦੇਣੇ ਨੇ। ਤੇ ਜਿਹੜੇ ਵਰਤਣ ਵਾਲੇ ਨੇ ਉਹਨਾਂ ਨੂੰ ਅਸੀਂ ਬਾਹਰ ਰੱਖ ਲਾਂਗੇ ਤੇ ਬਾਕੀ ਦੇ ਜਿਹੜੇ ਨੇ ਉਹਨਾਂ ਨੂੰ ਅਸੀਂ ਆਪਣਾ ਅਲੱਗ ਰੱਖ ਦਾਂਗੇ, ਕਿਉਂਕਿ ਨਵੇਂ ਪੁਰਾਣੇ ਜਿਹੜੇ ਰਲ ਨਾ ਜਾਣ। ਤੇ ਜਿਹੜੀ ਉਹ ਡਰੰਮੀ ਆ ਉਹ ਉਹ ਹਜੇ ਮੈਂ ਸਾਫ਼ ਕਰਕੇ ਤੇ ਫਿਰ ਉਹਨੂੰ ਮੈਂ ਧੁੱਪੇ ਰੱਖਾਂਗੀ। ਤੇ ਫਿਲਹਾਲ ਧੁੱਪ ਤਾਂ ਹਜੇ ਤੁਹਾਨੂੰ ਦੱਸ ਦੇਖ ਸਕਦੇ ਹੋ ਤੁਸੀਂ ਹਜੇ ਲੱਗੀ ਨਹੀਂ। ਉਹਨੂੰ ਮੈਂ ਸਾਫ਼ ਕਰਕੇ ਧੁੱਪੇ ਰੱਖ ਕੇ ਫਿਰ ਉਹਦੇ ਵਿੱਚ ਅਸੀਂ ਨਿਊ ਚੌਲ ਪਾ ਦਾਂਗੇ ਤੇ ਝੋਨਾ ਦੇ ਕੇ ਫਿਰ ਅਸੀਂ ਫਰੀ ਹੋ ਜਾਣਾ ਵਾ। ਤੇ ਲਓ ਜੀ, ਸਾਡਾ ਅੱਜ ਦਾ ਵਲੌਗ ਸੀ ਇੰਨਾ ਕੁ, ਫੇਰ ਮਿਲਾਂਗੇ ਅਸੀਂ ਤੁਹਾਨੂੰ ਨੈਕਸਟ ਵੀਡੀਓ ਵਿੱਚ। ਤੇ ਪੇਂਡੂ ਵਲੌਗ ਨੂੰ ਸਪੋਰਟ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਜ਼ਰੂਰ ਕਰਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। Bye bye.